ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਆਓ ਅੱਜ ਤੁਹਾਨੂੰ ਦਰਸ਼ਨ ਕਰਾਨੇ ਹਾਂ ਖਾਲਸਾ ਰਾਜ ਦੇ ਉਸ ਝੰਡੇ ਦੀ, ਜਿਹੜਾ ਅੱਜ ਵੀ ਸਤਲੁਜ ਦਰਿਆ ਦੇ ਨਾਲ ਝੁੱਲ ਰਿਹਾ ਹੈ। ਜਦੋਂ ਵੀ ਤੁਸੀਂ ਰੋਪੜ ਸ਼ਹਿਰ ਵਿੱਚ ਆਓ ਤੇ ਇੱਥੇ ਆ ਕੇ ਜ਼ਰੂਰ ਦਰਸ਼ਨ ਕਰਿਆ ਕਰੋ। ਜਦੋਂ ਆਪਾਂ ਦਰਸ਼ਨ ਕਰਦੇ ਹਾਂ ਤੇ ਮਾਣ ਮਹਿਸੂਸ ਹੁੰਦਾ ਵੀ ਅਸੀਂ ਵੀ ਕਿਸੇ ਸਮੇਂ ਰਾਜ ਕੀਤਾ ਹੈ। ਤੇ ਆ ਵੇਖੋ ਕਿੰਨਾ ਸੋਹਣਾ ਵਿਊ ਹੈ। ਸਤਲੁਜ ਦਰਿਆ ਇੱਕ ਪਾਸੇ ਵਗ ਰਿਹਾ ਹੈ, ਕਿੰਨਾ ਸੋਹਣਾ ਲੱਗ ਰਿਹਾ। ਨਾਲ ਗੁਰਦੁਆਰਾ ਟਿੱਬੀ ਸਾਹਿਬ ਵੀ ਹੈ। ਆ ਤੁਸੀਂ ਸਾਰਾ ਸਤਲੁਜ ਦਰਿਆ ਵੇਖਿਆ ਹੈ। ਤੇ ਇਹ ਹੈ ਜੀ ਉਹ ਖਾਲਸਾ ਰਾਜ ਦਾ ਝੰਡਾ, ਜਿਹੜਾ ਅੱਠ ਧਾਤਾਂ ਦਾ ਬਣਿਆ ਹੋਇਆ ਹੈ। ਸਵਰਾਜ ਫੈਕਟਰੀ ਦੇ ਬਿਲਕੁਲ ਨਾਲ ਹੈ ਤੇ ਇਸ ਝੰਡੇ ਨੂੰ ਖਤਮ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਪਰ ਸੰਗਤ ਜੀ, ਗੁਰਮੁਖ ਪਿਆਰਿਆਂ ਨੇ ਧਰਨੇ ਲਾ ਕੇ, ਮੋਰਚੇ ਲਾ ਕੇ ਇਹ ਝੰਡਾ ਹੁਣ ਇਸੇ ਤਰ੍ਹਾਂ ਹੀ ਕਾਇਮ ਕੀਤਾ ਹੋਇਆ। ਆਪ ਜੀ ਦਰਸ਼ਨ ਕਰ ਰਹੇ ਹੋ। ਅੱਠ ਕਿੱਲੇ ਇਸ ਦੇ ਨਾਮ ਜ਼ਮੀਨ ਬੋਲਦੀ ਹੈ। ਜਦੋਂ ਤੁਸੀਂ ਦਰਸ਼ਨ ਕਰਨ ਵਾਸਤੇ ਆਣਾ ਹੋਵੇ ਤਾਂ ਤੁਹਾਨੂੰ ਸਵਰਾਜ ਫੈਕਟਰੀ ਦੇ ਵਿੱਚੋਂ ਹੀ ਆਉਣਾ ਪੈਂਦਾ ਹੈ। ਹੁਣ ਵੀ ਹੋਰ ਕੋਈ ਵੱਖਰਾ ਰਸਤਾ ਨਹੀਂ ਹੈ। ਫੈਕਟਰੀ ਦੇ ਵਿੱਚੋਂ ਹੋ ਕੇ ਹੀ ਇਸ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਲਸਾ ਰਾਜ ਦੇ ਝੰਡੇ ਦੇ ਦਰਸ਼ਨ ਕਰਨੇ ਪੈਂਦੇ ਹਨ। ਉਹ ਸਾਹਮਣੇ ਸਵਰਾਜ ਫੈਕਟਰੀ ਹੈ ਜੀ, ਤੇ ਇੱਧਰ ਇਹਨਾਂ ਦੀਆਂ ਬਹੁਤ ਗੱਡੀਆਂ ਖੜ੍ਹੀਆਂ ਹੋਈਆਂ ਤੇ ਇੱਧਰੋਂ ਹੀ ਰਸਤਾ ਹੈ, ਇੱਧਰੋਂ ਹੀ ਆਉਣਾ ਪੈਂਦਾ। ਆਓ ਹੁਣ ਤੁਸੀਂ ਵੀ ਦਰਸ਼ਨ ਕਰੋ ਖਾਲਸਾ ਰਾਜ ਦੇ ਉਸ ਝੰਡੇ ਦੇ। ਇਸ ਝੰਡੇ ਉੱਤੇ ਲਿਖਿਆ ਹੋਇਆ ਹੇਠਾਂ ਬਹੁਤ ਵਧੀਆ ਥੰਬੜਾ ਸਾਹਿਬ ਬਣਿਆ ਹੋਇਆ। ਥੰਬੜਾ ਸਾਹਿਬ ਤੇ ਲਿਖਿਆ ਹੋਇਆ ਇੱਕ ਓੰਕਾਰ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਅੰਸਰੋ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਅਠਾਰਾਂ ਸੌ ਉਣੰਜਾ ਵਿੱਚ ਪੰਜਾਬ 'ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ: ਯੇ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਦਿਲਦਾਰ ਕੀ, ਵਤਨ ਪੇ ਲੁਟੇ ਹੋਏ ਰਣਜੀਤ ਸਰਦਾਰ ਕੀ। ਇਸ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਨੂੰ ਦਿੱਤਾ ਗਿਆ। ਸੋ ਇਹ ਤੁਸੀਂ ਦਰਸ਼ਨ ਕੀਤੇ ਆ ਜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਝੰਡੇ ਦੇ।